ਹਾਂਜੀ, ਅੱਜ ਜਾ ਰਹੇ ਹਾਂ ਅਸੀਂ ਬਾਈ ਦੀ ਪ੍ਰਮੋਸ਼ਨ ਤੇ। ਤੇ ਹੋ ਗਈਆਂ ਫਲੈਕਸਾਂ ਤਿਆਰ, ਗੱਡੀ ਦੇ ਨਾਲ ਪਈਆਂ, ਬਸ ਇਹ ਫਿੱਟ ਕਰ ਦੇਣੀਆਂ ਇਹਨਾਂ ਨੇ। ਹੁਣ ਲੱਗੇ ਪਏ ਨੇ ਤਾਰਾਂ ਤੂਰਾਂ ਬੰਨਣ, ਤੇ ਉਸ ਤੋਂ ਬਾਅਦ ਅਸੀਂ ਜਾਵਾਂਗੇ ਬਾਈ ਦੇ ਨਾਲ ਪੁੱਛੋ ਪੁੱਛੋ ਮੰਡੀ, ਮਿਲਦੇ ਹਾਂ ਬਾਈ ਬੱਬੂ ਮਾਨ ਨਾਲ। ਐਵੇਂ ਦੀਆਂ ਫਲੈਕਸਾਂ ਤਿਆਰ ਕਰਨ ਲੱਗੇ ਪਿਆ ਬਾਈ। ਦੇਖੋ ਆ ਸਾਡੇ ਨਾਲ ਬਾਈ ਸੈਰੀ, ਜਿਹੜਾ ਜਾਨੀ ਦੀਆਂ ਵੀਡੀਓ ਬਣਾਉਂਦਾ ਹੁੰਦਾ, ਉਹ ਪਹੁੰਚ ਚੁੱਕਿਆ ਸਾਡੇ ਕੋਲ। ਕਹਿੰਦਾ ਕੋਲ ਖੜ ਕੇ ਕਰਾਵਾਂਗੇ ਬਾਈ ਤਿਆਰ। ਤੇ ਆ ਵੱਡੇ ਵੱਡੇ ਫਰੇਮ ਸਾਰੇ ਫਲੈਕਸਾਂ ਦੀ ਪ੍ਰਿੰਟਿੰਗ ਹੋ ਕੇ ਇਹਦੇ ਉੱਤੇ ਨਾਲ ਇਹਦੇ ਜੋੜ ਦਵਾਂਗੇ ਸਾਰੇ। ਕਹਿੰਦੇ ਜੋੜ ਕੇ ਉਸ ਤੋਂ ਬਾਅਦ ਤਿਆਰ ਕਰਕੇ ਗੱਡੀ ਦੇ ਆਲੇ ਦੁਆਲੇ ਸਾਰੀਆਂ ਫਲੈਕਸਾਂ ਲਾ ਦੇਣੀਆਂ ਨੇ ਮਿੱਤਰੋ। ਫਿਰ ਦੇਖਿਓ ਗੱਡੀਆਂ ਐ ਲੱਗਣੀਆਂ ਜਿਵੇਂ ਬਾਹਰਲੇ ਦੇਸ਼ ਵਾਲਾ ਕੋਈ ਡੱਬਾ ਹੁੰਦਾ। ਸ਼ੁਰੂ ਕਰਤਾ ਕੰਮ ਮਿੱਤਰੋ ਇਹਨਾਂ ਨੇ ਟੰਗ ਟੰਗਾਈ ਦਾ। ਪਹਿਲਾਂ ਇੱਕ ਫਲੈਕਸ ਟੰਗਣਗੇ, ਫਿਰ ਉਸ ਤੋਂ ਬਾਅਦ ਸਾਰੀਆਂ ਤੇ ਇਕੱਠੀਆਂ ਦੇ ਨਿਗਾਹ ਆਪਾਂ ਤੁਹਾਡੀ ਮਰਵਾ ਦਿਆਂਗੇ। ਇੱਕ ਵਾਰ ਇਹਨਾਂ ਨੂੰ ਆਪਦੀ ਤਸੱਲੀ ਲਈ ਇੱਕ ਟੰਗ ਕੇ ਦੇਖ ਲੈਣ ਦੇ। ਦੇਖੋ ਜੀ, ਇੱਕ ਪਾਸਾ ਤਿਆਰ ਕਰਤਾ, ਦੋ ਫਲੈਕਸਾਂ ਟੰਗਤੀਆਂ ਇੱਧਰਲੇ ਪਾਸੇ, ਪਰਲਾ ਪਾਸਾ ਹਜੇ ਅੱਧਾ ਤਿਆਰ ਆ, ਉੱਧਰ ਟੰਗਣੀਆਂ ਨੇ ਫਲੈਕਸਾਂ, ਧਰ ਰੱਖੀਆਂ ਨੇ ਗੱਡੀ ਦੇ ਕੋਲੇ, ਬਸ ਬੰਨਣ ਲੱਗੇ ਹੋਏ ਨੇ ਉਹਨਾਂ ਨੂੰ ਵੀ। ਫਿਰ ਤੁਹਾਨੂੰ ਗੱਡੀ ਦੇ ਆਲੇ ਦੁਆਲੇ ਕੈਮਰਾ ਘੁਮਾ ਕੇ ਤੁਹਾਡੀ ਨਜ਼ਰ ਮਰਵਾ ਦਿਆਂਗੇ ਮਿੱਤਰੋ। ਐਨ ਮੁੰਡੇ ਲੱਗੇ ਪਏ ਆਲੇ ਦੁਆਲੇ, ਚਿਚੜੀਆਂ ਵਾਂਗੂ ਚਿੰਬੜੇ ਪਿਆ। ਭਈਏ ਨੇ, ਪ੍ਰਵਾਸੀ ਨੇ, ਆਪਣੇ ਪੰਜਾਬੀ ਬੰਦੇ ਤੁਹਾਨੂੰ ਪਤਾ ਘੱਟ ਕੰਮ ਕਰਕੇ ਰਾਜੀ ਨੇ, ਆਪਣੇ ਵਾਲੇ ਰੱਜੇ ਹੋਏ ਵਾਲੇ ਨੇ। ਇਹਨਾਂ ਨੇ ਐਨ ਤਸੱਲੀ ਬਖਸ਼ ਕੰਮ ਕਰਤਾ। ਤੇ ਮੈਨੂੰ ਤਾਂ ਬਾਈ ਗੱਡੀ ਮੇਰੀ ਬਾਹਲੀ ਜ਼ਿਆਦੇ ਜੱਜ ਰਹੀ ਆ, ਬਸ ਕੱਲੀ ਗਰਦ ਖੋਰਿਆਂ ਦੀ ਕਮੀ ਆ, ਗਰਦ ਖੋਰੇ ਵੀ ਲਵਾ ਦਿਆਂਗੇ। ਉਹ ਟਾਇਰ ਪਾਟੇ ਸੀ ਜਦੋਂ ਹੈਦਰਾਬਾਦ ਗਏ, ਉਦੋਂ ਟੁੱਟ ਗਏ ਸੀ। ਤੇ ਤੇ ਹੁਣ ਬਾਈ ਹੋਰਾਂ ਨੇ ਸਾਨੂੰ ਦਿੱਤਾ ਦੀ ਸੇਵਾ ਦਾ ਮੌਕਾ, ਸੌਂਕੀ ਸਰਦਾਰ ਮੂਵੀ ਦੀ ਅਸੀਂ ਪ੍ਰਮੋਸ਼ਨ ਕਰਦੇ ਫਿਰਦੇ ਹਾਂ। ਅੱਜ ਪਹੁੰਚਣਾ ਸੀ ਹੁੰਮ ਹਮਾ ਕੇ ਪੁੱਚੋ ਮੰਡੀ। ਪੁੱਚੋ ਮੰਡੀ ਦੇ ਆਊਟਲੈਟ ਦੇ ਅੰਦਰ ਬਾਈ ਦਾ ਪ੍ਰੋਗਰਾਮ ਆ ਬਾਈ, ਉੱਥੇ ਜਾਣਾ। ਉੱਥੋਂ ਜਾਣ ਤੋਂ ਬਾਅਦ ਫਿਰ ਸਾਨੂੰ ਅੱਗੇ ਦੀ ਲੋਕੇਸ਼ਨ ਮਿਲੂ, ਫਿਰ ਮਿਲਦੇ ਹਾਂ ਰੋਡ ਦੇ ਉੱਪਰ। ਰੱਬ ਰਾਖਾ। ਹਾਂਜੀ ਸੱਜਣੋ, ਚੱਲ ਪਿਆ ਅਸੀਂ ਇੱਥੋਂ, ਮੈਂ ਇਕੱਲਾ ਹੀ ਆ ਫਿਲਹਾਲ ਹਲੇ। ਦੇਖਦੇ ਆ ਬਾਈ ਦੇ ਫੈਨ ਕਿੰਨੇ ਕੁ ਟੱਕਰਦੇ ਅੱਗੇ ਰਾਹ 'ਚ, ਕਿੰਨੀਆਂ ਕੁ ਗੱਡੀ ਦੀਆਂ ਵੀਡੀਓ ਬਣਦੀਆਂ ਨੇ। ਸ਼ਹਿਰ ਤੋਂ ਬਾਹਰ ਨਿਕਲਣ ਲੱਗਿਆ, ਫੇਰ ਬਣਾਵਾਂਗੇ ਵੀਡੀਓ ਅੱਗੇ ਜਾ ਕੇ। ਬਾਈ ਨੇ ਮੈਨੂੰ ਇੱਕ ਨੇ ਤਾਂ ਰੋਕ ਲਿਆ, ਕਹਿੰਦਾ ਬਾਈ ਪੰਪ ਤੇ ਲਾ ਲਈ ਗੱਡੀ, ਆਪਾਂ ਪੰਪ ਤੇ ਵੀਡੀਓ ਬਣਾਉਣੀ ਆ ਤੇਰੀ ਗੱਡੀ। ਠੀਕ ਆ ਜੀ, ਰੱਬ ਰਾਖਾ। ਬਾਈ ਲੱਗਿਆ ਵੀਡੀਓ ਬਣਾਉਣ, ਦੇਖ ਆਪਣੀ ਗੱਡੀ ਸਪੈਸ਼ਲ ਖੜਾਈ ਆ ਬਾਈਆਂ ਨੇ ਗੱਡੀ, ਕਹਿੰਦੇ ਖੜਾਓ ਗੱਡੀ, ਅਸੀਂ ਵੀਡੀਓ ਬਣਾਉਣੀ ਆ। ਬਾਈ ਦੇ ਫੈਨ ਨੇ ਇਹ ਵੀ। ਅਸੀਂ ਬਸ ਆਹੀ ਪ੍ਰਮੋਸ਼ਨ ਆ, ਇਹ ਕਰਦੇ ਫਿਰਨਾ ਅਸੀਂ ਸਾਰੇ ਪੰਜਾਬ ਦੇ ਵਿੱਚ। ਬਾਈ ਨੂੰ ਬਾਬਾ ਚੜ੍ਹਦੀ ਕਲਾ 'ਚ ਰੱਖੇ, ਰੱਬ ਰਾਖਾ। ਹਾਂਜੀ, ਅਸੀਂ ਚੱਲ ਪਏ ਹਾਂ ਪੁੱਛੋ ਨੂੰ ਬਾਈ ਦੇ ਸ਼ੋਅ ਤੇ। ਪਿੱਛੇ ਬੈਨਰ ਲੱਗੇ ਹੋਏ ਆ ਤੇ ਸਾਡੇ ਨਾਲ ਬੈਠਿਆ ਛੋਟਾ ਬੱਬੂ ਮਾਨ। ਹਾਏ ਕਰੋ।
ਇਹ ਆ ਸਾਡਾ ਜਾਨੀ ਭਾਣਜਾ ਮੇਰਾ ਬਾਈ ਬੱਬੂ ਮਾਨ, ਇਹਦਾ ਐ ਨਾਲੋਂ ਪੂਰਾ ਵਧੀਆ ਇਹਦੇ ਨਾਲ ਸਹਿਚਾਰ ਆ। ਅਸੀਂ ਇਹਨੂੰ ਮਿਲਾਉਣ ਲੈ ਕੇ ਚੱਲੇ ਆ ਬਾਈ ਬੱਬੂ ਮਾਨ ਕੋਲੇ। ਹੁਣ ਦੋ ਕਾਰਾਂ ਭਰੀਆਂ ਹੋਈਆਂ ਨੇ, ਪਰ ਇਹ ਕਹਿੰਦਾ ਮੈਂ ਮਾਮੂ ਨਾਲ ਬੈਠੂੰਗਾ ਟਰੱਕ 'ਚ, ਬੈਠਾ ਆਪਣੇ ਨਾਲ ਤੇ ਅੱਗੇ ਲੈ ਕੇ ਚੱਲਦੇ ਇਹਨੂੰ ਬਾਈ ਕੋਲੇ, ਫਿਰ ਬਣਾਵਾਂਗੇ ਵੀਡੀਓ। ਬਾਬਾ ਸੁੱਖ ਰੱਖੇ। ਹਾਂਜੀ, ਅਸੀਂ ਪਹੁੰਚ ਗਏ ਹਾਂ ਸੌਂਕੀ ਸਰਦਾਰ ਦੀ ਪ੍ਰਮੋਸ਼ਨ ਤੇ। ਆ ਮੂਹਰੇ ਜਾ ਰਹੀ ਆਪਣੇ ਗੱਡੀ। ਆਹ ਫੈਕਟਰੀ ਆਊਟਲੈਟ ਦੇ ਅੰਦਰ ਬਾਈ ਇੱਥੇ ਬੈਠਾ। ਆਹ ਪੁਲਿਸ ਖੜੀ ਹੈ ਕਿੰਨੀ, ਤੇ ਬਾਈ ਦੀਆਂ ਗੱਡੀਆਂ ਗੁੱਡੀਆਂ ਸਭ ਇੱਥੇ ਹੀ ਨੇ। ਦੇਖਦੇ ਆ ਆਪਣੇ ਟਰੱਕ ਵਾਸਤੇ ਕਿੱਥੇ ਜਗ੍ਹਾ ਬਣੀ ਹੋਈ ਆ। ਆ ਪੁਲਿਸ ਪੁਲਿਸ ਸਾਰੀ ਬੱਬੂ ਮਾਨ ਕਰਕੇ ਲੱਗੀ ਹੋਈ ਆ ਵੀਰੇ। ਇੱਧਰ ਲਾਇਆ ਹੈ ਬੱਬੂ ਮਾਨ। ਦੇਖਦੇ ਆ ਗੱਡੀ ਕਿੱਥੇ ਖੜੀ ਕਰਨੀ ਆ। ਆਪਣੇ ਨਾਲ ਜਾਂਦੀ ਆ ਗੱਡੀ ਆਪਣੀ, ਇਹ ਲਵਾਊ ਗੱਡੀ ਆਪਣੀ ਕਿਤੇ ਦੇਖ ਕੇ, ਜਿੱਥੇ ਖੜਾਉਣੀ ਹੋਊ ਖੜਾ ਲੈਣਗੇ। ਬਹੁਤ ਔਖੀ ਗੱਡੀ ਵਾੜੀ ਆ ਬਈ, ਸੂਤਾਂ ਤੇ ਸੂਤਾਂ ਤੇ ਜਮਾ ਆ ਜਾਂਦੀ ਆ। ਟੀਮ ਸਾਰੀ ਆਪਣੀ ਅੱਗੇ ਅੱਗੇ ਕਰਾਉਂਦੀ। ਹੁਣ ਦੇ ਹੁਣ ਤੇ ਕਰਦੀ ਬਹੁਤ ਜ਼ੋਰ ਲੱਗ ਗਿਆ ਬੰਦੇ ਦਾ ਗੱਡੀ ਅੰਦਰ ਵੜਵਾਉਣ ਚ। ਉੱਚੋ ਆਊਟਲੈਟ ਦੇ ਵਿੱਚ ਪਹਿਲੀ ਵਾਰ ਟਰੱਕ ਵੜਿਆ ਆਪਣਾ, ਕਦੇ ਕਿਸੇ ਦਾ ਟਰੱਕ ਨਹੀਂ ਵੜਿਆ ਹੋਣਾ ਬਾਈ ਉਰੇ, ਕਿਉਂਕਿ ਇਹਨਾਂ ਦਾ ਗੇਟ ਹੀ ਬਹੁਤ ਛੋਟਾ। ਜਦੋਂ ਮੈਂ ਦੇਖਿਆ ਗੱਡੀ ਬੜੀ ਨਹੀਂ, ਬਹੁਤ ਔਖੀ ਵੜੀ ਆ। ਆਹ ਕਰੀ ਹੋਈ ਆ ਤਿਆਰੀ ਉਸਤਾਦ ਦੀ ਇਹਨਾਂ ਨੇ। ਨਵਾਂ ਸਟੇਜ ਦੇ ਕੋਲ ਲਿਆ ਕੇ ਖੜਾਤਾ। ਆਹ ਬਾਈ ਦੀ ਸਟੇਜ ਆ, ਇੱਥੇ ਬਾਈ ਨੇ ਪਰਫਾਰਮੈਂਸ ਕਰਨਾ। ਤੇ ਆਹ ਖੜਾ ਆਪਣਾ ਜਹਾਜ਼ ਬਾਈ ਦੀਆਂ ਫੋਟੋਆਂ ਨਾਲ ਲੱਦਿਆ ਹੋਇਆ। ਇੱਧਰ ਖੜਾ ਆਵਾਮ, ਸਾਰਾ ਇਕੱਠ। ਪਹਿਲਾ ਟਰੱਕ ਆ ਜਿਹੜਾ ਆਪਣਾ ਆਊਟਲੈਟ ਦੇ ਅੰਦਰ ਆਇਆ। ਲਓ ਜੀ, ਬਹੁਤ ਭੀੜ ਭੜੱਕੇ ਨਾਲ ਸਕਾਰਪੀਓ ਦੇ ਨਾਲ ਖਹਿ ਖੂਹ ਕੇ, ਕਿਸੇ ਦੇ ਸੈੱਟ ਨਾਲ ਖਹਿ ਖੂਹ ਕੇ ਅਸੀਂ ਪਹੁੰਚ ਗਏ ਹਾਂ ਬਾਈ ਦੇ ਸ਼ੋਅ ਤੇ। ਆਊਟਲੈਟ ਦੇ ਅੰਦਰ ਦੇਖੋ ਰੌਣਕ, ਜੀ ਖਾਨ ਲੱਗਿਆ ਹੋਇਆ ਗਾਉਣ ਮਿੱਤਰੋ। ਤੇ ਅਜੇ ਗੁਰੂ ਰੰਧਾਵੇ ਉਹਨਾਂ ਦੀ ਵਾਰੀ ਆਉਣੀ ਆ ਉਦੋਂ ਬਾਅਦ। ਪਹੁੰਚਦੇ ਆ ਇੱਕ ਮਿੰਟ ਬਸ, ਸਾਹਮਣੇ ਹੀ ਆ ਜਿਹੜੀ ਸਟੇਜ ਆ ਉਹਦੇ ਤੇ ਲੱਗੀ ਹੋਈ।
ਪੰਜਾਬ ਬਾਹਲਾ ਮਾੜਾ ਕਰਦੀ ਕੰਜਰ ਦੀ ਕੀ ਦੱਸਾਂ, ਫਿਰ ਵੀ ਤੁਸੀਂ ਤਾਂ ਨਹੀਂ ਚਾਹੁੰਦੀ ਉਹ ਚਿੱਠ ਲੱਤ ਕੇ ਗੱਭਰੂ ਤੇ ਸਾਹਮਣੇ ਕੰਨੀ ਦਿਲ ਮੇਰਾ, ਬਾਕੀ ਸਭ ਛੱਡ ਦੇ। ਸਿੱਧੀ ਗੱਲ ਬਾਕੀ ਜ਼ੋਰਦਾਰ ਤਾੜੀ ਸਿੱਧੀ ਬਾਕੀ। ਮਾਫ ਕਰੋ ਵੀ, ਮਾਫ ਕਰੋ, ਬੰਦ ਕਰ ਦੋ।
ਹਾਂਜੀ ਬੁੱਚੋ ਵਾਲਿਓ।
ਹਾਂਜੀ ਹਾਂਜੀ ਹਾਂਜੀ, ਜ਼ੋਰਦਾਰ ਤਾੜੀਆਂ ਮਾਰ ਦਿਓ ਭਾਈ।
ਲਵਾਉਣ ਆਏ ਹਾਂ ਤੇ ਤੁਹਾਨੂੰ ਦੱਸਣਾ ਹੈ ਕਿ ਆਪਣੀ ਫਿਲਮ ਸੋਲਾਂ ਤਰੀਕ ਨੂੰ ਪਰਸੋਂ ਲੱਗਣੀ ਹੈ ਤੇ ਵੱਧ ਚੜ ਕੇ ਜਾਇਓ ਬਈ। ਪਹਿਲਾਂ ਵੀ ਤੁਸੀਂ ਹਮੇਸ਼ਾ ਮਾਣ ਦਿੰਦੇ ਰਹੇ ਹੋ, ਅਗਾਂਹ ਨੂੰ ਵੀ ਇਸੇ ਤਰ੍ਹਾਂ ਪਿਆਰ ਦਿਆ ਜੇ ਤਾਂ ਕਿ ਅਸੀਂ ਹੌਸਲੇ ਨਾਲ ਹੋਰ ਤੁਹਾਡੇ ਲਈ ਫਿਲਮਾਂ ਲਿਆਈਏ ਚੰਗੀਆਂ ਚੰਗੀਆਂ। ਕਪਤਾਨ ਸਾਹਿਬ, ਮੈਂ ਇੱਕ ਡਾਕੂ ਹਾਂ ਤੇ ਮੈਨੂੰ ਫਖਰ ਹੈ ਆਪਣੇ ਡਕੈਤ ਹੋਣ ਤੇ। ਔਰ ਮੈਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਰਬਾਦ ਨਹੀਂ ਕੀਤੀਆਂ, ਦੇਸ਼ ਕੌਮ ਦਾ ਸਰਮਾਇਆ ਨਹੀਂ ਖਾਧਾ। ਜੇ ਤੁਸੀਂ ਚਾਹੁੰਦੇ ਜੇ ਕਿ ਇਸ ਮੁਲਕ ਵਿੱਚ ਡਾਕੂ ਅੱਤਵਾਦੀ ਪੈਦਾ ਨਾ ਹੋਣ ਤਾਂ ਆਪਣੇ ਡਿਪਾਰਟਮੈਂਟ ਵਿੱਚੋਂ ਰਿਸ਼ਵਤਖੋਰਾਂ ਨੂੰ ਬਾਹਰ ਕੱਢ ਦਿਓ, ਨਹੀਂ ਤੇ ਹਰ ਰੋਜ਼ ਡਾਕੂ ਪੈਦਾ ਹੋਣਗੇ, ਅੱਤਵਾਦੀ ਪੈਦਾ ਹੋਣਗੇ। ਬਹੁਤ ਬਹੁਤ ਸ਼ੁਕਰੀਆ।
ਲੈ ਵੀ ਸਾਰੇ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ।
ਚਿੱਟਾ ਚਾਦਰਾ, ਜਿਪਸੀ ਕਾਲੀ, ਸ਼ੌਕ ਸੋਹਣੀਏ ਯਾਰਾਂ ਦਾ। ਫੋਰਡ ਵਲੈਤੀ ਕਿੱਲੇ ਚਾਲੀ, ਫੋਰਡ ਵਲੈਤੀ ਕਿੱਲੇ ਚਾਲੀ, ਟੌਰਾ ਫੁੱਲ ਸਰਦਾਰਾਂ ਦਾ। ਚਿੱਟਾ ਚਾਦਰਾ, ਜਿਪਸੀ ਕਾਲੀ, ਸ਼ੌਕ ਸੋਹਣੀਏ ਯਾਰਾਂ ਦਾ। ਜਿਪਸੀ ਕਾਲੀ, ਸ਼ੌਕ ਸੋਹਣੀਏ ਯਾਰਾਂ ਦਾ। ਫੋਰਡ ਵਲੈਤੀ ਕਿੱਲੇ ਚਾਲੀ, ਫੋਰਡ ਵਲੈਤੀ ਕਿੱਲੇ ਚਾਲੀ, ਟੌਰਾ ਫੁੱਲ ਸਰਦਾਰਾਂ ਦਾ। ਚਿੱਟਾ ਚਾਦਰਾ, ਜਿਪਸੀ ਕਾਲੀ, ਸ਼ੌਕ ਸੋਹਣੀਏ ਯਾਰਾਂ ਦਾ।
ਨਿਬੜ ਗਿਆ ਕੰਮ ਜੀ ਉਰੋਂ, ਅਸੀਂ ਹੁਣ ਚੱਲੇ ਹਾਂ ਵਾਪਸ। ਹੁਣ ਮਿਲਾਂਗੇ ਤੁਹਾਨੂੰ ਅਗਲੇ ਵਲੌਗ 'ਚ। ਅਗਲੀ ਲੋਕੇਸ਼ਨ ਬਾਈ ਸਾਨੂੰ ਕਿੱਥੋਂ ਦੀ ਭੇਜਦਾ। ਲੋਕੇਸ਼ਨ ਬਾਈ ਬੱਬੂ ਮਾਨ ਵੱਲੋਂ ਹੀ ਆਉਂਦੀ ਹੁੰਦੀ ਆ। ਲੋਕੇਸ਼ਨ ਥੋੜੀ ਜਿਹੀ ਲਾ ਲਓ ਵੀ ਗੁਪਤ ਹੁੰਦੀ ਆ, ਮਿਲੂਗੀ ਜ਼ਰੂਰ। ਮਿਲਦੇ ਆ ਅਗਲੀ ਲੋਕੇਸ਼ਨ ਤੇ ਅਗਲੇ ਬਾਈ ਦੇ ਸ਼ੋਅ ਤੇ। ਬਾਬਾ ਸੁੱਖ ਰੱਖੇ।